ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੰਤੋਖ ਸਿੰਘ ਹੈ ਜੀ ਮੇਰਾ ਨਾਂ ਜੀ।
ਕਿੱਥੇ ਰਹਿੰਦੇ ਤੁਸੀਂ?
ਆਹ ਇੱਥੇ ਬਸ ਅਰੋੜਾ ਕਲੋਨੀ 'ਚ ਰਹਿੰਦੇ ਆ ਜੀ।
ਅਰੋੜਾ ਕਲੋਨੀ ਕਿੱਥੇ ਪੈਂਦੀ, ਸ਼ਹਿਰ ਕਿਹੜਾ?
ਸ਼ਹਿਰ ਜੀ ਆਹ ਹੈਗਾ ਰੋਡ,
Phagwara.
ਤੇ ਗੰਢਵਾ ਰੋਡ ਆ ਜੀ।
ਅੱਛਾ।
ਹਾਂਜੀ।
ਅੱਛਾ, ਕੀ ਤਕਲੀਫ ਹੈ ਤੁਹਾਨੂੰ?
ਆਪਣੇ ਜੀ ਆਹ ਚੰਬਲ ਹੋਈ ਹੋਈ ਸੀਗੀ ਸਰ ਜੀ।
ਚੰਬਲ ਕਿੰਨਾ ਕੁ ਚਿਰ ਹੋ ਗਿਆ ਸੀ ਚੰਬਲ ਹੋਈ
ਇਹਨੂੰ ਜੀ, ਹਾਂ, 2-2.5 ਸਾਲ ਹੋ ਗਏ ਸੀਗੇ ਜੀ।
ਕਿੱਥੇ ਕੁ ਹੋਈ ਹੈ ਚੰਬਲ?
ਆਹ ਪੈਰ ਤੇ ਆ ਜੀ, ਆਹ ਦੇਖੋ ਜੀ, ਇੱਥੇ ਸੀਗੀ ਸਰ।
ਉੱਪਰ ਤੱਕ ਸੀਗੀ?
ਹਾਂਜੀ, ਇੱਥੇ ਤੇ ਹੀ ਸੀਗੀ।
ਅੱਛਾ।
ਹਾਂਜੀ।
ਅੱਛਾ, ਕਿੰਨਾ ਕੁ ਫਰਕ ਹੈ ਹੁਣ ਇਹਦੇ ਵਿੱਚ?
ਹੁਣ ਜੀ ਇੰਨਾ ਫਰਕ ਹੋ ਗਿਆ ਜੀ, ਹਾਂ, ਮੈਨੂੰ ਆਸ ਨਹੀਂ ਸੀਗੀ, ਹਾਂ, ਵੀ ਆਹ ਹਜ਼ਾਰਾਂ ਰੁਪਈਆ ਲਾ ਕੇ ਵੀ ਮੈਂ ਕਰ ਲੂੰਗਾ ਠੀਕ।
ਅੱਛਾ।
ਹੈਂ ਜੀ, ਇਹਨਾਂ ਨੇ 1 ਰੁਪਈਆ ਵੀ ਨਹੀਂ ਲਿਆ ਸਾਤੋਂ ਜੀ।
ਕੋਈ ਪੈਸਾ ਨਹੀਂ ਲੱਗਾ?
ਨਹੀਂ ਜੀ।
ਬਿਲਕੁਲ ਫ੍ਰੀ ਹੋਇਆ?
ਹਾਂਜੀ, ਹਾਂਜੀ, ਫ੍ਰੀ।
ਕਿੰਨੀ ਕੁ ਬਿਮਾਰੀ ਘਟ ਗਈ ਆ ਹੁਣ, ਕਿੰਨੇ ਕੁ ਰਹਿ ਗਈ ਆ?
ਆ ਜੀ, 1 ਰੁਪਏ ਚੋਂ ਸਿਰਫ ਹੁਣ 25 ਕੁ ਪੈਸੇ ਦਾ ਹੋਇਆ ਆਹ ਹੁਣ ਪਿਆ ਜੀ, ਇਹ ਵੀ ਹਟ ਜਾਣੀ ਹੈ ਜੀ।
75% ਖਤਮ ਹੋ ਗਈ ਆ, 25%। ਹਾਂਜੀ। ਕਿੰਨੇ ਦਿਨ ਦਵਾਈ ਖਾਧੀ ਆ?
ਹਾਂਜੀ, ਉਹਨਾਂ ਨੇ ਮੈਨੂੰ ਜੀ ਇੱਕ ਹੁਣ ਮਹੀਨਾ ਕਿਹਾ ਸੀਗਾ ਜੀ, ਅੱਜ ਮੈਂ ਆਹ ਤੀਜੀ ਵਾਰ ਲੈਣ ਆਇਆ ਜੀ ਦਵਾਈ ਇਹਨਾਂ ਦੇ ਕੋਲ।
ਤੀਸਰਾ ਹਫ਼ਤਾ?
ਹਾਂਜੀ।
ਹਫ਼ਤੇ ਹਫ਼ਤੇ ਹੀ ਲੈ ਕੇ ਜਾਂਦੇ ਆ?
ਹਾਂਜੀ।
ਅੱਛਾ।
ਹੈ ਜੀ, ਹੁਣ ਜੇ ਜੀ ਇਹਨਾਂ ਵਰਗਾ ਕਿਤੇ ਹਰੇਕ ਸਾਰੇ ਇਨਸਾਨ ਹੋ ਜਾਣ ਨਾ, ਹਾਂ, ਜਿੱਦਾਂ ਆਹ ਭਲਾ ਕਰਦੇ ਆ, ਆਹ 1 ਰੁਪਈਆ ਵੀ ਨਹੀਂ ਲੈਂਦੇ।
ਅੱਛਾ।
ਅਸੀਂ ਆਖੀਦਾ ਆਹ ਇੱਦਾਂ ਦੇ ਇਨਸਾਨ ਆ, ਆਹ ਤਾਂ ਸ਼ਾਇਦ ਅਕਾਲ ਪੁਰਖ ਨੇ ਇਹਨਾਂ ਨੂੰ ਹੁਣ ਭੇਜਿਆ ਹੈ ਜੀ।
ਤੇ ਕੀ ਹੁਣ ਸੁਨੇਹਾ ਹੋਰ ਲੋਕਾਂ ਨੂੰ ਦੇਣਾ ਚਾਹੁੰਦੇ ਜਿਨ੍ਹਾਂ ਨੂੰ ਇਹ ਤਕਲੀਫ ਹੈਗੀ ਆ?
ਅਸੀਂ ਆਖੀਦਾ ਜੀ, ਉਹ ਇਹਨਾਂ ਕੋਲ ਆਉਣ, ਉਹ ਆਪਣਾ ਆਣ ਕੇ ਇਹਨਾਂ ਨੂੰ ਦੱਸਣ, ਆਹ ਇੰਨੇ ਅੱਛੇ ਆ।